Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮਾਤਾ ਮਸਾਨੀ ਦੇ ਉਤਾਰੇ ਦੀ। ਇਹ ਉਤਾਰਾ ਕਿਵੇਂ ਕੀਤਾ ਜਾਂਦਾ ਹੈ, ਕੀ ਸਮੱਗਰੀ ਲੱਗਦੀ ਹੈ ਅਤੇ ਕਿਵੇਂ ਮਾਤਾ ਮਸਾਨੀ ਕਿਸੇ ਉੱਤੇ ਛੱਡੀ ਜਾਂਦੀ ਹੈ। ਕਈ ਵਾਰ ਤਾਂਤਰਿਕ ਜਾਂ ਭਗਤ ਮਾਤਾ ਮਸਾਨੀ ਨੂੰ ਪ੍ਰੇਤ ਰੂਪ ਵਿੱਚ ਕਿਸੇ ਵਿਅਕਤੀ ਜਾਂ ਘਰ ਉੱਤੇ ਛੱਡ ਦਿੰਦੇ ਹਨ। ਕਈ ਵਾਰ ਸਹੀ ਭਗਤ ਵੀ ਗਲਤ ਕੰਮ ਕਰ ਜਾਂਦੇ ਹਨ। ਇੱਕ ਘਟਨਾ ਵਿੱਚ ਇੱਕ ਗੁਰੂ ਨੇ ਆਪਣੇ ਚੇਲੇ ਦੇ ਅੰਦਰੋਂ ਆਪਣੇ ਦੇਵਤਾ ਨੂੰ ਕੱਢ ਦਿੱਤਾ, ਪਰ ਮਸਾਣੀ ਤੇ ਵੀਰ ਬੁਲਾਕੀ ਦੇ ਰੂਪ ਵਿੱਚ ਉਸ ਦੇ ਅੰਦਰ ਹੋਰ ਸ਼ਕਤੀਆਂ ਸ਼ਾਮਿਲ ਹੋ ਗਈਆਂ। ਮਾਤਾ ਮਸਾਨੀ ਚੌਂਕ ਚੌਰਾਹੇ ਦੀ ਰਾਣੀ ਮੰਨੀ ਜਾਂਦੀ ਹੈ। ਉਹ ਹੈ ਮਾਤਾ ਮੰਡਾਣਾ ਵੀ ਕਹੀ ਜਾਂਦੀ ਹੈ। ਜਦੋਂ ਇਹ ਕਿਸੇ ਵਿਅਕਤੀ ਤੇ ਲੱਗ ਜਾਂਦੀ ਹੈ ਤਾਂ ਉਹ ਵਿਅਕਤੀ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਘਰ ਵਿੱਚ ਸ਼ਾਂਤੀ ਖਤਮ ਹੋ ਜਾਂਦੀ ਹੈ, ਕਲੇਸ਼ ਸ਼ੁਰੂ ਹੋ ਜਾਂਦੇ ਹੈ, ਕੰਮ ਧੰਦਾ ਰੁਕ ਜਾਂਦਾ ਹੈ, ਸਰੀਰ ਸੁੱਕ ਜਾਂਦਾ ਹੈ, ਅਕਲ ਕੰਮ ਕਰਨਾ ਬੰਦ ਕਰ ਦਿੰਦੀ ਹੈ। ਬਹੁਤ ਸਾਰੇ ਭਗਤ ਲੋਕਾਂ ਨੂੰ ਜਦ ਦੱਸਦੇ ਹਨ ਕਿ ਮਾਤਾ ਮਸਾਨੀ ਦਾ ਪਹਿਰਾ ਉਹਨਾਂ ਦੇ ਉੱਤੇ ਹੈ ਜਾਂ ਉਹਨਾਂ ਦੇ ਘਰ ਉੱਤੇ ਮਾਤਾ ਮਸਾਨੀ ਨੂੰ ਛੱਡ ਦਿੱਤਾ ਗਿਆ ਹੈ, ਤਾਂ ਉਹ ਸਮਝ ਨਹੀਂ ਪਾਉਂਦੇ। ਕਈ ਲੋਕ ਆਪਣੀ ਸ਼ਕਤੀ ਦੇ ਘਮੰਡ 'ਚ ਮਸਾਣੀ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਮਸਾਣੀ ਵੀ ਕੋਈ ਛੋਟੀ ਮੋਟੀ ਸ਼ਕਤੀ ਨਹੀਂ ਹੈ, ਉਹ ਵੀ ਇੱਕ ਵੱਡੀ ਸ਼ਕਤੀ ਹੈ ਅਤੇ ਉਸ ਨੂੰ ਸ਼ਾਂਤ ਕਰਨਾ ਪੈਂਦਾ ਹੈ, ਨਾ ਕਿ ਮਾਰਨਾ ਪੈਂਦਾ ਹੈ। ਮਾਤਾ ਮਸਾਣੀ ਨੂੰ ਸਿਰਫ ਸ਼ਾਂਤ ਹੀ ਕੀਤਾ ਜਾ ਸਕਦਾ ਹੈ, ਉਸ ਨੂੰ ਹੋਰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾ ਸਕਦਾ। ਉਸ ਦੇ ਉੱਤੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਜਾ ਸਕਦੀ। ਤੁਸੀਂ ਸਿਰਫ ਉਸ ਦੀ ਕਿਰਪਾ ਲੈਣ ਵਾਸਤੇ ਉਸ ਨੂੰ ਸ਼ਾਂਤ ਹੀ ਕਰ ਸਕਦੇ ਹੋ। ਮਾਤਾ ਮਸਾਣੀ ਦੇ ਉਤਾਰੇ ਲਈ ਕੀ ਕੀ ਸਮੱਗਰੀ ਦੀ ਲੋੜ ਪੈਂਦੀ ਹੈ, ਇਹਦਾ ਉਤਾਰਾ ਕਿਉਂ ਜ਼ਰੂਰੀ ਹੁੰਦਾ ਹੈ, ਇਹ ਮੈਂ ਤੁਹਾਨੂੰ ਦੱਸ ਚੁੱਕਾ ਹਾਂ। ਮਾਤਾ ਮਸਾਣੀ ਦੇ ਉਤਾਰੇ ਲਈ ਪੰਜ ਪਤਾਸੇ, ਦਸ ਲੌਂਗ, ਦੋ ਲੌਂਗ ਹਰ ਪਤਾਸੇ ਦੇ ਉੱਤੇ ਰੱਖਣੇ ਆ, ਵਿੱਚ ਪਾਣੇ ਆ ਤੋੜ ਕੇ ਉਹਨਾਂ ਨੂੰ, ਤੇ ਸੱਤ ਤਰ੍ਹਾਂ ਦੀਆਂ ਮਠਿਆਈਆਂ ਲੈਣੀਆਂ, ਸੱਤ ਤਰੀਕੇ ਦੀਆਂ ਮਠਿਆਈਆਂ ਲੈਣੀਆਂ ਹੈ। ਮਾਤਾ ਦਾ ਸ਼ਿੰਗਾਰ ਲੈਣਾ ਹੈ, ਸਿੰਦੂਰ, ਚੂੜੀਆਂ, ਉਹਦੇ ਵਿੱਚ ਸ਼ੀਸ਼ਾ, ਕੰਘਾ ਵਗੈਰਾ, ਸੋਲਾਂ ਸ਼ਿੰਗਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਤੁਸੀਂ ਲੈ ਲੈਣਾ ਹੈ। ਇਹ ਸਮੱਗਰੀ ਹੱਥ ਵਿੱਚ ਰੱਖ ਕੇ ਜਿਸ ਵਿਅਕਤੀ ਉੱਤੇ ਮਾਤਾ ਮਸਾਣੀ ਦਾ ਪਹਿਰਾ ਹੈ ਉਸ ਦਾ ਉਤਾਰਾ ਕਰਨਾ ਹੁੰਦਾ ਹੈ। ਸੱਜੇ ਹੱਥ ਤੋਂ ਖੱਬੇ ਹੱਥ ਵੱਲ ਸੱਤ ਵਾਰੀ ਉਤਾਰਾ ਕੀਤਾ ਜਾਂਦਾ ਹੈ। ਕਈ ਭਗਤ ਮੰਤਰ ਉਚਾਰਨ ਕਰਦੇ ਹਨ, ਕਈ ਸਿੱਧ ਭਗਤ ਬਿਨਾਂ ਮੰਤਰ ਦੇ ਆਪਣੇ ਦੇਵਤੇ ਦੀ ਸ਼ਕਤੀ ਨਾਲ ਹੀ ਇਸ ਦਾ ਉਤਾਰਾ ਕਰ ਦਿੰਦੇ ਹਨ। ਉਤਾਰਾ ਕਰਨ ਦਾ ਸਮਾਂ ਤੇ ਥਾਂ: ਦਿਨ ਸ਼ਨਿੱਚਰਵਾਰ, ਸਮਾਂ ਸ਼ਾਮ ਨੂੰ ਸੂਰਜ ਅਸਤ ਹੋਣ ਤੋਂ ਬਾਅਦ, ਯਾਨੀ ਸੂਰਜ ਢਲ ਜਾਵੇ ਤੇ ਹਨੇਰਾ ਨਾ ਹੋਇਆ ਹੋਵੇ। ਥਾਂ ਚੌਰਾਹਾ, ਮਾਤਾ ਮਸਾਨੀ ਦਾ ਮੰਦਿਰ ਜਾਂ ਕੋਈ ਸੁੰਨਸਾਨ ਜਗ੍ਹਾ, ਖਾਲੀ ਜਗ੍ਹਾ। ਉਤਾਰਾ ਕਰਨ ਤੋਂ ਬਾਅਦ ਉਸ ਸਮੱਗਰੀ ਨੂੰ ਥੈਲੇ ਵਿੱਚ ਪਾ ਕੇ ਗੱਡੀ ਜਾਂ ਬਾਈਕ ਚੰਗੀ ਤਰ੍ਹਾਂ ਬਾਹਰ ਖੜ੍ਹੀ ਕਰਕੇ ਚੁੱਪਚਾਪ ਚੌਰਾਹੇ ਜਾਂ ਮਸਾਨ ਟਾਈਪ ਜਗ੍ਹਾ ਉੱਤੇ ਰੱਖ ਆਉਣਾ ਹੈ। ਬਿਲਕੁਲ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ। ਘਰ ਆ ਕੇ ਹੱਥ ਧੋ ਲੈਣੇ ਹਨ, ਨਹਾਉਣ ਦੀ ਲੋੜ ਹੋਵੇ ਤਾਂ ਨਹਾ ਲੈਣਾ ਹੈ, ਫਿਰ ਆਰਤੀ, ਭੋਗ ਜਾਂ ਹੋਰ ਕੰਮ ਜਿਹੜੇ ਆ ਉਹ ਤੁਸੀਂ ਕਰ ਲੈਣੇ ਹੈ। ਇਸ ਤਰੀਕੇ ਨਾਲ ਮਾਤਾ ਮਸਾਣੀ ਦੀ ਜੋ ਚੌਕੀ ਹੋਵੇਗੀ ਉਹ ਸ਼ਾਂਤ ਹੋਣ ਲੱਗ ਜਾਵੇਗੀ ਅਤੇ ਉਹ ਵਿਅਕਤੀ ਠੀਕ ਹੋਣ ਲੱਗ ਜਾਵੇਗਾ। ਇਹ ਉਤਾਰਾ ਸਿਰਫ ਕਿਸੇ ਭਗਤ ਜਾਂ ਸਾਧਕ ਦੁਆਰਾ ਹੀ ਕਰਵਾਓ ਜੋ ਮਾਤਾ ਦੀ ਸ਼ਕਤੀ ਨੂੰ ਕੰਟਰੋਲ ਕਰ ਸਕੇ। ਜੇ ਤੁਸੀਂ ਪਹਿਲੀ ਵਾਰੀ Rang Fakiri De YouTube channel ਤੇ ਆਏ ਹੋ ਤਾਂ ਕਿਰਪਾ ਇਸ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਵੀਡੀਓ ਪਸੰਦ ਆਈ ਹੋਵੇ, ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹੈ।